ਭਾਵੇਂ ਮਾੜੇ ਕਰਮ ਕਰਨ ਵਾਲਾ ਬੰਦਾ ਹੈ, ਭਾਵੇਂ ਚੰਗੇ ਕਰਮ ਕਰਨ ਵਾਲਾ ਬੰਦਾ ਹੈ, ਹਰ ਬੰਦਾ ਆਪਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਰੱਬ ਦੇ ਚਰਨਾਂ 'ਚ ਬੇਨਤੀ ਕਰਦਾ ਹੈ। ਆਓ ਪਹਿਲਾਂ ਵੀਰ ਤੋਂ ਇੱਕ ਸ਼ੇਰ ਸੁਣੋ, ਉਹ ਤੋਂ ਬਾਅਦ ਸਮੇਂ ਦੇ ਮੁਤਾਬਕ ਮੈਂ ਤੁਹਾਡੇ ਚਰਨਾਂ 'ਚ ਕੋਈ ਲੜੀਵਾਰ ਇਤਿਹਾਸ ਅੱਜ ਦੇ ਇਸ ਸਮੇਂ ਦੇ ਮੁਤਾਬਕ ਉਹ ਕਹਿਣ ਦਾ ਯਤਨ ਕਰਾਂਗੇ। ਆਓ ਪਹਿਲਾਂ ਇੱਕ ਸ਼ੇਰ ਸਰਵਣ ਕਰੋ।
ਸਿੱਖਾ ਸਿੱਖੀ ਦੀ ਸਿੱਖਿਆ ਮਿਲੇ ਜਿੱਥੋਂ ਹੋ, ਕਿਤੇ ਸਿੱਖੀ ਦਾ ਭਾਲ ਸਕੂਲ ਪਹਿਲਾਂ, ਮਿਸਲ ਕਾਇਮ ਹੈ ਪੰਜ ਪਿਆਰਿਆਂ ਦੀ। ਸਿੱਖਾ ਸਿੱਖੀ ਦੇ ਸਿੱਖ ਅਸੂਲ ਪਹਿਲਾਂ, ਪੈਂਦਾ ਤੇ ਅਗਲਾ ਪੈਂਦਾ ਤੇ ਅਗਣਾ ਹੈ ਭੋਗ ਪਦਾਰਥਾਂ ਨੂੰ। ਸਿੱਖ ਚੱਲਣਾ ਬਾਣੀ ਅਨੁਕੂਲ ਪਹਿਲਾਂ, ਜੋਰੇ ਸਿੰਘਾ ਛੱਡ ਬਾਸ਼ਨਾ ਜੀਵਣੇ ਦੀ, ਕਰਨਾ ਪੈਂਦਾ ਹੈ ਮਰਨ ਕਬੂਲ ਪਹਿਲਾਂ, ਕਰਨਾ ਪੈਂਦਾ ਹੈ ਮਰਨ ਕਬੂਲ ਪਹਿਲਾਂ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਇਤਿਹਾਸ ਦਾ ਲੰਮਾ ਚੌੜਾ ਲਓ, ਮੈਂ ਕਵਿਤਾ ਤੁਹਾਡੇ ਚਰਨਾਂ 'ਚ ਕਹਾਂ। ਉਹ ਅੱਬੂ ਇਰਾਨੀ ਤੇ ਸਾਰੀ ਗੁਰ ਸੰਗਤ ਜਦੋਂ ਦੇਖਿਆ ਨਾ ਨਜ਼ਾਰਾ, ਪੰਜਾਂ ਪਿਆਰਿਆਂ ਨੂੰ ਮਹਾਰਾਜ ਨੇ ਅੰਮ੍ਰਿਤ ਵੀ ਛਕਾਤਾ, ਫਿਰ ਉਹਨਾਂ ਤੋਂ ਆਪ ਦਾਤ ਮੰਗੀ। ਕਲਗੀਧਰ ਪਾਤਸ਼ਾਹ ਨੇ ਆਪ ਅੰਮ੍ਰਿਤ ਛਕਿਆ। ਗੁਰ ਸੰਗਤ ਫਿਰ ਨਗਮਾ ਗਾਉਂਦੀ ਹੈ। ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਹਿੰਦੇ ਬਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦੁਨੀਆ ਤੇ ਕਿਤੇ ਮਿਸਾਲ ਨਹੀਂ ਮਿਲਦੀ। ਆਓ ਇੱਕ ਸੰਗਤ ਦੀ ਆਵਾਜ਼, ਉਹ ਅੱਬੂ ਦੁਰਾਨੀ ਮੁਸਲਮਾਨ ਔਰੰਗਜ਼ੇਬ ਬਾਦਸ਼ਾਹ ਦਾ ਜਸੂਸ ਅੱਗੇ ਹੋ ਕੇ ਆਵਾਜ਼ਾਂ ਦਿੰਦਾ ਹੈ, ਜਿਹਨੇ ਉਸੇ ਦਿਨ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਕਲਗੀਧਰ ਪਾਤਸ਼ਾਹ ਤੋਂ। ਅੱਬੂ ਇਰਾਨੀ ਤੋਂ ਨਾਂ ਕੱਟ ਕੇ ਕਲਗੀਧਰ ਪਾਤਸ਼ਾਹ ਨੇ ਫਿਰ ਅਜਮੇਰ ਸਿੰਘ ਰੱਖਿਆ ਉਹਦਾ ਨਾਂ। ਸਾਰੀ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਆਓ ਚੜ੍ਹਦੀ ਕਲਾ ਬਾਜਾਂ ਵਾਲੇ ਸਤਿਗੁਰਾਂ ਦੀ, ਬਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸਤਿਗੁਰ ਕਲਗੀ ਵਾਲਿਆ ਜਾਵਾਂ ਬਲਿਹਾਰੇ, ਚੋਜੀ ਮੇਰੇ ਪ੍ਰੀਤਮਾ ਤੇਰੇ ਚੋਜ ਨਿਆਰੇ, ਚੋਜੀ ਮੇਰੇ ਪ੍ਰੀਤਮਾ ਤੇਰੇ ਚੋਜ ਨਿਆਰੇ।
ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਚੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਅੱਸੀ ਹਜ਼ਾਰ ਦੇ ਇਕੱਠ ਚੋਂ ਨਿੱਤਰੇ ਪੰਜ ਪਿਆਰੇ, ਤੇਗ ਲਿਸ਼ਕਦੀ ਦੇਖ ਕੇ ਆ ਖੜ ਗਏ ਮੂਰੇ, ਤੇਗ ਲਿਸ਼ਕਦੀ ਦੇਖ ਕੇ ਆ ਖੜ ਗਏ ਮੂਰੇ।
ਪੀਓ ਪੋਹਲ ਖੰਡੇ ਧਾਰੇ ਹੋਵੇ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਸਤਿਗੁਰ ਬਾਜਾਂ ਵਾਲਿਆ ਬਖਸ਼ੀ ਵਡਿਆਈ, ਗੁਰ ਚੇਲੇ ਦੀ ਰੀਤ ਹੈ ਜੱਗ ਚੋਂ ਮਟਾਈ, ਗੁਰ ਚੇਲੇ ਦੀ ਰੀਤ ਹੈ ਜੱਗ ਚੋਂ ਮਟਾਈ।
ਹੋ ਸੰਤ ਸਿਪਾਹੀ ਸੂਰਮਾ ਜੋਧਾ ਅਲਬੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਪੰਜ ਸਿਰਾਂ ਦੇ ਬਦਲੇ ਹੈ ਬਖਸ਼ੀ ਸਿੱਖੀ, ਬਾਲ ਦੇ ਨਾਲੋਂ ਨਿੱਕੀ ਜੋ ਖੰਡੇ ਤੋਂ ਤਿੱਖੀ, ਬਾਲ ਦੇ ਨਾਲੋਂ ਨਿੱਕੀ ਜੋ ਖੰਡੇ ਤੋਂ ਤਿੱਖੀ।
ਉਹ ਸਿੱਖੀ ਸਕੂਲ ਚ ਦਾਖਲਾ ਪੈਸਾ ਨਾ ਧੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਪੰਥ ਖਾਲਸਾ ਸਾਜਿਆ ਦੁਨੀਆ ਤੋਂ ਨਿਆਰਾ, ਬਾਣਾ ਨੀਲਾ ਕੇਸਰੀ ਸਿਰ ਤੇ ਦਸਤਾਰਾ, ਬਾਣਾ ਨੀਲਾ ਕੇਸਰੀ ਸਿਰ ਤੇ ਦਸਤਾਰਾ।
ਹੋ ਲੱਖਾਂ ਵਿੱਚੋਂ ਦਿਸਦਾ ਤੇਰਾ ਸਿੰਘ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਚਿੜੀਓ ਬਾਜ ਮਰੋੜ ਤੇ ਬਈ, ਚਿੜੀਓ ਬਾਜ ਮਰੋੜ ਤੇ ਪੀ ਅੰਮ੍ਰਿਤ ਤੇਰਾ, ਸਵਾ ਲੱਖ ਨਾਲ ਲੜ ਗਿਆ ਕੱਲਾ ਸਿੰਘ ਤੇਰਾ, ਸਵਾ ਲੱਖ ਨਾਲ ਲੜ ਗਿਆ ਕੱਲਾ ਸਿੰਘ ਤੇਰਾ।
ਪੀ ਬਾਟੇ ਦੇ ਜਾਮ ਨੂੰ ਕਰਿਆ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਗਿੱਦੜੋਂ ਸ਼ੇਰ ਬਣਾ ਦਿੱਤੇ ਹੈ ਨਜ਼ਰਾਂ ਪਾ ਕੇ, ਰੂਪ ਬਖਸ਼ਿਆ ਆਪ ਦਾ ਅੰਮ੍ਰਿਤ ਛਕਾ ਕੇ, ਰੂਪ ਬਖਸ਼ਿਆ ਆਪ ਦਾ ਅੰਮ੍ਰਿਤ ਛਕਾ ਕੇ।
ਹੋ ਪਾਣੀ ਬਾਣਾ ਬਖਸ਼ ਕੇ ਸਾਜਿਆ ਪੰਥ ਦੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ।
ਆਪੇ ਗੁਰ ਚੇਲਾ ਹੋ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਉਹ ਧੰਨ ਧੰਨ ਬਾਜਾਂ ਵਾਲਿਆ, ਤੇਰੀ ਧੰਨ ਕੁਰਬਾਨੀ, ਪਰਿਵਾਰ ਵਾਰਤਾ ਦੇਸ਼ ਤੋਂ ਪੁੱਤਰਾਂ ਦੇ ਦਾਨੀ, ਪਰਿਵਾਰ ਵਾਰਤਾ ਦੇਸ਼ ਤੋਂ ਪੁੱਤਰਾਂ ਦੇ ਦਾਨੀ।
ਚੰਦ ਪਨੋੜਾ ਛੱਡਣਾ ਇੱਕ ਦਿਨ ਜਗ ਮੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਇਹ ਬਚਨ ਕਹੇ ਸੀ ਕਲਗੀ ਵਾਲੇ ਗੁਰੂ ਨੇ, ਇਨ ਹੀ ਸਿੱਖੋਂ ਕੋ ਸਰਦਾਰ ਬਣਾਊ, ਖੰਡੇ ਬਾਟੇ ਦੀ ਪੌਲ ਛਕਾਊ, ਨੀਲਾ ਬਾਣਾ ਪਹਿਨਾਊ, ਚਿੜੀਆਂ ਸੇ ਬਾਜ ਤੁੜਾਊ, ਸਵਾ ਲੱਖ ਨਾਲ ਏਕ ਲੜਾਊ, ਤਵੇ ਗੋਬਿੰਦ ਸਿੰਘ ਨਾਮ ਕਹਾਊ। ਆਓ ਗੁਰੂ ਖਾਲਸਾ ਜੀ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਬੋਲਦਿਆਂ ਤੋਂ ਕਈ ਤਰ੍ਹਾਂ ਦੀਆਂ ਗਲਤੀਆਂ ਆਪ ਦੇ ਵਿੱਚੋਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਗੁਰਮਤਿ ਲਫ਼ਜ਼ ਅਧੂਰਾ ਨਿਕਲ ਗਿਆ ਹੋਵੇ, ਗੁਰਸੰਗਤ ਬਖਸ਼ਣਹਾਰ ਹੈ। ਸਾਰੀਆਂ ਗੁਰਸੰਗਤਾਂ ਦਾ ਧੰਨਵਾਦ, ਜੀ ਆਇਆਂ। ਜਿੰਨੀ ਵੀ ਗੁਰਸੰਗਤ ਗੁਰੂ ਨਾਨਕ ਦਰਬਾਰ ਝਾਂਡੇ ਵਿਖੇ ਪਹੁੰਚੇ ਹੋ, ਸਵਾਮੀ ਜੀ ਵੱਲੋਂ, ਗੁਰੂ ਨਾਨਕ ਦਰਬਾਰ ਦੇ ਸਾਰੇ ਮੁੱਖ ਸੇਵਾਦਾਰਾਂ ਵੱਲੋਂ ਸਭਨਾਂ ਨੂੰ ਜੀ ਆਇਆਂ, ਧੰਨਵਾਦ। ਜਿੱਥੇ ਮੱਸਿਆ ਦੇ ਦਿਹਾੜੇ ਦੀਆਂ ਵਧਾਈਆਂ ਤੇ ਅੱਜ ਦਾ ਦੀਵਾਨ ਖਾਲਸੇ ਪੰਥ ਦੀ ਸਿਰਜਣਾ ਵਾਸਤੇ ਹੈ। ਸਾਰੀ ਗੁਰ ਸੰਗਤ ਨੂੰ ਖਾਲਸਾ ਪੰਥ ਸਿਰਜਣਾ ਦਿਵਸ ਦੀਆਂ ਲੱਖ ਲੱਖ ਵਾਰ ਵਧਾਈ ਦਿੰਦੇ ਖਿਮਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।